ਵਿਦਿਆਰਥੀ ਨੂੰ ਲੱਗੇ ਸੱਤ ਤੋਂ ਅੱਠ ਟਾਂਕੇ। Punjab ਸਿੱਖਿਆ ਕ੍ਰਾਂਤੀ ਤਹਿਤ ਅੱਜ Punjab ਦੇ ਤਿੰਨ ਸੌ ਚੌਂਹਠ ਸਕੂਲਾਂ ਦੀ ਰੈਨੋਵੇਸ਼ਨ ਦੇ ਕੰਮਾਂ ਦਾ ਉਦਘਾਟਨ ਕਰੇਗੀ Punjab ਸਰਕਾਰ। ਸੂਬੇ ਦੇ ਬਾਰਾਂ ਹਜ਼ਾਰ ਸਰਕਾਰੀ ਸਕੂਲਾਂ ਦੇ ਨਵੀਨੀਕਰਨ ਦਾ ਪਲਾਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਨਵੀਂ ਦਿੱਲੀ ਦੇ ਵਿੱਚ ਹੋਣ ਵਾਲੇ ਨਵਕਾਰ ਮਹਾਮੰਤਰ ਦਿਵਸ ਦੇ ਵਿੱਚ ਹੋਣਗੇ ਸ਼ਾਮਲ। ਇੱਕ ਸੌ ਅੱਠ ਤੋਂ ਵੱਧ ਦੇਸ਼ਾਂ ਦੇ ਲੋਕ ਅਤੇ ਸ਼ਰਧਾਲੂ ਲੈਣਗੇ ਹਿੱਸਾ। ਮਹਾਂਵੀਰ ਜਯੰਤੀ ਦੇ ਸਬੰਧ ਦੇ ਵਿੱਚ ਹੋਵੇਗਾ ਸਮਾਗਮ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੇ। ਵੱਡੀ ਖਬਰ ਉਸ ਅਟੈਕ, ਉਸ ਹਮਲੇ ਦੇ ਨਾਲ ਜੁੜੀ ਹੋਈ ਹੈ ਜੋ ਕਿ ਕੱਲ ਰਾਤ ਬੀਜੇਪੀ ਆਗੂ manoranjan kalia ਦੇ ਘਰ ਤੇ ਕੀਤਾ ਗਿਆ। manoranjan kalia ਦੇ ਘਰ ਤੇ ਗ੍ਰਨੇਡ ਹਮਲੇ ਦੇ ਮੁਲਜ਼ਮਾਂ ਦੀ ਅੱਜ ਪੇਸ਼ੀ ਹੋਵੇਗੀ। ਮੁਲਜ਼ਮਾਂ ਨੂੰ ਜਲੰਧਰ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਵੇਗੀ। ਹਮਲੇ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ। ਹਾਲਾਂਕਿ ਹਮਲਾ ਇਹਨਾਂ ਮੁਲਜ਼ਮਾਂ ਹਮਲੇ ਦੇ ਵਿੱਚ ਇਹਨਾਂ ਮੁਲਜ਼ਮਾਂ ਦਾ ਕੀ ਰੋਲ ਹੈ ਇਸ ਬਾਰੇ ਪੁਲਿਸ ਨੇ ਕੁਝ ਵੀ ਸਪਸ਼ਟ ਨਹੀਂ ਕੀਤਾ। manoranjan kalia ਦੇ ਘਰ ਤੇ ਦਰਅਸਲ ਗ੍ਰਨੇਡ ਸੁੱਟਿਆ ਗਿਆ ਸੀ। ਈ ਰਿਕਸ਼ਾ ਦੇ ਵਿੱਚ ਆਏ ਮੁਲਜ਼ਮਾਂ ਨੇ ਘਰ ਦੇ ਵਿੱਚ ਇਹ ਗ੍ਰਨੇਡ ਸੁੱਟ ਦਿੱਤਾ। ਦੋਵੇਂ ਮੁਲਜ਼ਮ ਜਲੰਧਰ ਦੇ ਹੀ ਰਹਿਣ ਵਾਲੇ ਦੱਸੇ ਜਾ ਰਹੇ ਨੇ। ਸਤੀਸ਼ ਅਤੇ ਹੈਰੀ ਮੁਲਜ਼ਮਾਂ ਦੇ ਨਾਮ ਦੱਸੇ ਜਾ ਰਹੇ ਨੇ। ਦੋਵੇਂ ਆਪਸ ਦੇ ਵਿੱਚ ਮਸੇਰੇ ਭਰਾ ਵੀ ਦੱਸੇ ਜਾ ਰਹੇ ਨੇ, ਜੋ ਜਾਣਕਾਰੀ ਸਾਹਮਣੇ ਆਈ ਹੈ। ਤਾਂ manoranjan kalia ਦੇ ਘਰ ਤੇ ਗ੍ਰਨੇਡ ਹਮਲੇ ਦੇ ਮੁਲਜ਼ਮਾਂ ਦੀ ਅੱਜ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਮੁਲਜ਼ਮਾਂ ਨੂੰ ਜਲੰਧਰ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਦੇ ਵੱਲੋਂ ਰਿਮਾਂਡ ਹਾਸਲ ਕੀਤਾ ਜਾਵੇਗਾ। ਹਮਲੇ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਦਰਅਸਲ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ। ਕੱਲ ਬਕਾਇਦਾ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਇਸ ਬਾਰੇ ਜਾਣਕਾਰੀ ਦਿੱਤੀ ਗਈ ਸੀ। ਟਾਰਗੇਟ ਤੇ ਬੀਜੇਪੀ ਆਗੂ, ਰਾਤ ਦੇ ਹਨੇਰੇ 'ਚ ਹੋਇਆ blast, ਅੱਤਵਾਦੀ ਹਮਲਾ ਜਾਂ ਕੋਈ ਸਾਜ਼ਿਸ਼? ਸਿਆਸੀ ਗਲਿਆਰਿਆਂ 'ਚ ਸੁਣੀ ਧਮਾਕੇ ਦੀ ਗੂੰਜ। ਉਖੜਿਆ ਹੋਇਆ ਘਰ ਦਾ ਦਰਵਾਜ਼ਾ, ਚਕਨਾਚੂਰ ਹੋਏ ਸ਼ੀਸ਼ੇ ਤੇ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਵਾਹਨ। ਇਹ ਧਮਾਕਾ ਹੋਇਆ ਭਾਜਪਾ ਆਗੂ manoranjan kalia ਦੇ ਘਰ ਤੇ, ਜਿਸ ਦੀ ਆਵਾਜ਼ ਦਿਨ ਚੜ੍ਹਦੇ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਸੁਣਾਈ ਦਿੱਤੀ। ਹਮਲਾਵਰ ਕੌਣ ਸਨ, ਹਮਲੇ ਦੀ ਵਜ੍ਹਾ ਕੀ ਸੀ, ਇਹ ਸਭ ਸਸਪੈਂਸ ਰਿਹਾ। ਪਰ ਪੁਲਿਸ ਥਾਣਾ ਡਿਵੀਜ਼ਨ ਨੰਬਰ ਤਿੰਨ ਤੋਂ ਮਹਿਜ਼ ਸੌ ਮੀਟਰ ਦੀ ਦੂਰੀ ਤੇ ਹੋਏ ਧਮਾਕੇ ਨੇ ਸ਼ਰਾਰਤੀ ਅਨਸਰਾਂ ਦੇ ਇਰਾਦੇ ਜੱਗ ਜ਼ਾਹਿਰ ਕਰ ਦਿੱਤੇ।
ਜਿਹੜਾ grenade attack ਹੋਇਆ ਹੈਗਾ, ਉਹ ਇੰਨਾ ਕੁ ਸੀਵੀਅਰ ਸੀਗਾ। ਤੁਸੀਂ ਇਹ ਜਿਹੜਾ ਸਾਡੀ ਪਾਰਟੀਸ਼ਨ ਹੋਈ ਹੋਈ ਵਿੱਚ, ਉਹਦੇ ਦੇਖੋ ਟੁਕੜੇ ਸੱਤ ਅੱਠ ਫੁੱਟ ਜਾ ਕੇ ਗਿਰੇ ਹੋਏ ਆ। ਕਿਚਨ ਦੇ ਸ਼ੀਸ਼ੇ ਟੁੱਟ ਗਏ, ਬਾਥਰੂਮ ਦੀ ਜਿਹੜੀ ਦਰਵਾਜ਼ਾ ਹੈ ਉਹ ਸਾਰਾ ਉਖੜ ਗਿਆ, ਮਤਲਬ ਟ੍ਰੈਮਰ ਨਾਲ ਹੀ ਉਖੜਿਆ। ਅੰਦਰ ਜਿੰਨੇ ਦਰਵਾਜ਼ੇ ਹੈਗੇ ਆ ਉਹ ਸਾਰੇ ਉਖੜ ਗਏ, ਚੁਗਾਠਾਂ ਵੀ ਉਖੜੀਆਂ, ਮਤਲਬ ਇੰਨਾ ਜ਼ਿਆਦਾ ਜ਼ੋਰਦਾਰ ਸੀ। ਉੱਪਰ ਵੀ ਸ਼ੀਸ਼ੇ ਟੁੱਟੇ ਹੋਏ ਆ, ਕਾਰ ਦਾ ਜਿਹੜਾ ਇੰਟੀਰੀਅਰ ਹੈ ਉਹ ਸਾਰਾ ਗਿਰ ਗਿਆ।
cctv ਫੁਟੇਜ ਦੇ ਮੁਤਾਬਿਕ ਧਮਾਕਾ ਸੋਮਵਾਰ ਦੇਰ ਰਾਤ ਕਰੀਬ ਇੱਕ ਵਜੇ ਹੋਇਆ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਪਹਿਲਾਂ ਇੱਕ ਈ ਰਿਕਸ਼ਾ ਭਾਜਪਾ ਆਗੂ manoranjan kalia ਦੇ ਘਰ ਦੇ ਬਾਹਰੋਂ ਲੰਘਦਾ ਹੈ, ਜੋ ਦੋ ਮਿੰਟ ਸੋਲਾਂ ਸਕਿੰਟ ਦੇ ਬਾਅਦ ਵਾਪਸ ਘਰ ਵੱਲ ਆਉਂਦਾ ਹੈ। ਉਸ ਦੇ ਵਿੱਚ ਬੈਠੇ ਹਮਲਾਵਰ ਬੰਬਨੁਮਾ ਚੀਜ਼ ਸੁੱਟ ਦਿੰਦੇ ਨੇ ਤੇ ਠੀਕ ਦਸ ਸਕਿੰਟ ਬਾਅਦ ਧਮਾਕਾ ਹੁੰਦਾ ਹੈ।
ਫੋਰੈਂਸਿਕ ਜਿਹੜੇ ਪੁਲਿਸ ਦੇ ਐਕਸਪਰਟਸ ਆਏ ਸੀਗੇ, ਉਹ ਸਾਰੇ ਲੈ ਗਏ ਮਟੀਰੀਅਲ ਇੱਥੋਂ ਕਾਫੀ ਕੁਝ, ਤੇ ਉਹ ਰਾਤੀ ਜਾਂਚ ਕਰਦੇ ਰਹੇ ਆ। ਤੇ ਪਹਿਲਾਂ ਇੱਥੇ ਪੀਸੀਆਰ ਹੁੰਦੀ ਸੀਗੀ, ਹੁਣ ਨਹੀਂ ਰਹਿ ਗਈ ਉਹਨਾਂ ਦੀ। ਉਹ ਤੁਹਾਨੂੰ ਪੁਲਿਸ ਦਾ ਆਪਣਾ ਨਿਰਣੇ ਹੈ, ਉਸ 'ਚ ਅਸੀਂ ਕੀ ਕਹਿ ਸਕਦੇ ਹਾਂ।
ਉੱਥੇ ਧਮਾਕੇ ਤੋਂ ਬਾਅਦ ਪੁਲਿਸ ਤੇ ਫੋਰੈਂਸਿਕ ਟੀਮਾਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸ਼੍ਰੀ manoranjan kalia ਜੋ ਸਾਡੇ ਐਕਸ ਮਿਨਿਸਟਰ ਨੇ, ਉਹਨਾਂ ਦੇ ਘਰ ਦੇ ਵਿੱਚ ਹੈਂਡ ਗ੍ਰੇਨੇਡ ਸੁੱਟਿਆ ਗਿਆ। ਵਿਦਇਨ ਟਵੈਲਵ ਆਵਰਸ, ਬਾਰਾਂ ਘੰਟੇ ਦੇ ਵਿੱਚ punjab police ਨੇ ਇਹ ਕੇਸ ਕ੍ਰੈਕ ਕਰ ਲਿਆ ਔਰ ਇਸ ਜਿਹੜਾ ਇਸ ਹਮਲੇ ਦੇ ਦੋ ਮੇਨ ਅਕਿਊਜ਼ਡ ਸੀਗੇ ਉਹਨਾਂ ਨੂੰ ਔਰ ਜਿਹੜਾ ਆਟੋ ਰਿਕਸ਼ਾ ਇਸ ਘਟਨਾ ਦੇ ਵਿੱਚ ਯੂਜ਼ ਹੋਇਆ ਸੀ ਉਸ ਨੂੰ ਅਸੀਂ ਬਰਾਮਦ ਕਰ ਲਿਆ।
ਦੱਸ ਦਈਏ ਕਿ ਧਮਾਕੇ ਸਮੇਂ manoranjan kalia ਆਪਣੇ ਪਰਿਵਾਰ ਦੇ ਨਾਲ ਘਰ ਦੇ ਵਿੱਚ ਹੀ ਮੌਜੂਦ ਸਨ। ਫਿਲਹਾਲ ਧਮਾਕੇ ਕਾਰਨ ਕੋਈ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਸਾਬਕਾ ਮੰਤਰੀ ਦੇ ਘਰ ਹੋਇਆ ਹਮਲਾ ਹੁਣ ਕਈ ਐਂਗਲਾਂ ਵੱਲ ਇਸ਼ਾਰਾ ਕਰ ਰਿਹਾ ਹੈ। ਜਲੰਧਰ ਤੋਂ ਰਾਜੀਵ ਸ਼ਰਮਾ ਦੇ ਨਾਲ ਸਹਿਜ ਜੁਨੇਜਾ, news18 punjab. ਉਧਰ ਇਸ ਅਟੈਕ ਨੂੰ, ਹਮਲੇ ਨੂੰ ਲੈ ਕੇ ਪੰਜਾਬ ਦੀਆਂ ਸਿਆਸੀ ਧਿਰਾਂ ਆਪੋ ਆਪਣੇ ਤਰੀਕੇ ਦੇ ਨਾਲ ਹਮਲੇ ਦੇ ਐਂਗਲ ਕੱਢ ਰਹੀਆਂ ਨੇ।
बिल्कुल साहब, क्योंकि punjab police की इंटेलिजेंस भगवंत मान जी ने दिल्ली में कांग्रेस हेडक्वार्टर पे लगा रखी है कि कांग्रेस के लीडर आपस में कुत्ते बिल्लियों की तरह कैसे लड़ रहे हैं। विधानसभा में खड़े होकर कह रहे हैं कि मेरे को इंटेलिजेंस मेरे पास है और मैं इंटेलिजेंस के जरिए मुझे पता है दिल्ली में कांग्रेस की मीटिंग में क्या हुआ। ये इंटेलिजेंस कहाँ थी जब कालिया साहब के घर के ऊपर बम फेंके फेंका गया है?
ਇਹਨਾਂ ਦੇ ਰਾਤ ਨੂੰ ਅ, ਕੋਈ ਐਂਟੀ ਸੋਸ਼ਲ ਐਲੀਮੈਂਟਸ ਨੇ ਗ੍ਰਨੇਡ ਨਾਲ ਅਟੈਕ ਕੀਤਾ। ਇਹ ਜੀ ਹਾਲਾਤ ਪੰਜਾਬ 'ਚ ਬਣ ਗਈ ਹੈ ਕਿ ਇੰਨੇ ਸੀਨੀਅਰ ਲੀਡਰਸ਼ਿਪ ਤੇ ਵੀ ਅਟੈਕ ਹੋਣ ਲੱਗ ਗਏ, ਮੰਦਰਾਂ ਤੇ ਵੀ ਅਟੈਕ ਹੋਣ ਲੱਗ ਗਏ। ਆ ਇੱਕ ਬੜੀ ਵੱਡੀ ਪਲਾਨ ਲੱਗਦੀ ਹੈ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦੀ। ਆ ਜਿਹੜਾ ਅਟੈਕ ਹੈ, ਅਟੈਕ ਔਨ ਪੰਜਾਬ the stability ਤੇ ਪੰਜਾਬ ਦੀ ਭਾਈਚਾਰਕ ਸਾਂਝ ਦੇ ਅਟੈਕ। ਐਂਡ ਆ ਸਾਰੇ ਇਨਸੀਡੈਂਟ ਲਗਾਤਾਰ ਹੋ ਰਿਹਾ ਤੇ ਸਰਕਾਰ ਕੁਛ ਅ, ਹੈ ਹੀ ਨਹੀਂ, ਕੁਛ ਕਰ ਨਹੀਂ ਰਹੀ। ਇਹ ਤੋਂ ਜ਼ਿਆਦਾ ਮਾੜੀ ਸਰਕਾਰ ਹੋ ਨਹੀਂ ਸਕਦੀ।
ਲਾਰੈਂਸ ਬਿਸ਼ਨੋਈ ਬੈਠਾ ਹੋਇਆ ਹੈ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ, ਔਰ ਸਾਬਰਮਤੀ ਜੇਲ੍ਹ ਦੇ ਵਿੱਚੋਂ ਹੀ ਉਸ ਨੇ ਵੀਡੀਓ ਕਾਲ ਸ਼ਹਿਜ਼ਾਦ ਭੱਟੀ ਨੂੰ ਪਾਕਿਸਤਾਨ ਦੇ ਵਿੱਚ ਕੀਤੀ। ਔਰ ਹੁਣ ਜੋ ਲਾਰੈਂਸ ਬਿਸ਼ਨੋਈ ਹੈ, ਉਹਨੂੰ ਮੈਂ ਸਮਝਦਾ ਕਿ ਲਾਰੈਂਸ ਬਿਸ਼ਨੋਈ ਨੂੰ ਬੀਜੇਪੀ ਔਰ ਕੇਂਦਰ ਸਰਕਾਰ ਆਪਦੀ ਪ੍ਰੋਟੈਕਸ਼ਨ ਦੇ ਹੇਠ ਰੱਖ ਕੇ ਉਹਨਾਂ ਤੋਂ ਵੀਡੀਓ ਕਾਨਫਰੰਸ ਕਾਲਾਂ ਕਰਾ ਰਹੀ ਹੈ ਸ਼ਹਿਜ਼ਾਦ ਭੱਟੀ ਨੂੰ, ਤੇ ਸ਼ਹਿਜ਼ਾਦ ਭੱਟੀ ਪਾਕਿਸਤਾਨ ਦੇ ਵਿੱਚ ਬੈਠ ਕੇ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਆ ਜਿਹੜੇ ਜ਼ੀਸ਼ਾਨ ਅਖਤਰ ਵਰਗਿਆਂ ਤੋਂ ਤੋਂ ਜਾਂ ਤਾਂ ਅਟੈਕ ਕਰਾਉਂਦੇ ਨੇ ਜਲੰਧਰ ਦੇ ਵਿੱਚ, ਜਾਂ ਬਾਬਾ ਸਦੀਕੀ ਵਰਗਿਆਂ ਦਾ ਮੁੰਬਈ ਦੇ ਵਿੱਚ ਕਤਲ ਕਰਾਉਂਦੇ ਨੇ।
ਤਾਂ ਉੱਥੇ manoranjan kalia ਦੇ ਘਰ ਪਹੁੰਚੇ ਹਰਿਆਣਾ ਸੀਐਮ ਨਾਇਬ ਸੈਣੀ ਤੇ ਸੁਖਬੀਰ ਸਿੰਘ ਬਾਦਲ। ਸੀਐਮ ਸੈਣੀ ਨੇ manoranjan kalia ਦਾ ਹਾਲ ਜਾਣਿਆ, ਪੰਜਾਬ ਦੀ ਕਾਨੂੰਨ ਵਿਵਸਥਾ ਤੇ ਉਹਨਾਂ ਨੇ ਸਵਾਲ ਚੁੱਕੇ ਨੇ। manoranjan kalia ਦੇ ਘਰ ਦਰਅਸਲ ਗ੍ਰਨੇਡ ਹਮਲਾ ਹੁੰਦਾ ਹੈ ਕੱਲ ਰਾਤ ਵੇਲੇ। ਪੁਲਿਸ ਨੇ ਹਾਲਾਂਕਿ ਬਾਰਾਂ ਘੰਟਿਆਂ ਦੇ ਵਿੱਚ ਹੀ ਇਸ ਮਾਮਲੇ ਦੇ ਵਿੱਚ ਪੂਰਾ ਮਾਮਲੇ ਨੂੰ ਸੁਲਝਾਉਣ ਦਾ ਦਾਅਵਾ ਕੀਤਾ, ਜੋ ਦੋ ਮੁਲਜ਼ਮਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਇਸ ਦੇ ਵਿਚਾਲੇ ਜਦੋਂ ਇਹ ਪੂਰਾ ਅਟੈਕ ਹੁੰਦਾ ਤੇ ਇੱਕ ਇੱਕ ਕਰਕੇ ਵੱਡੇ ਆਗੂ ਜੋ ਕਿ manoranjan kalia ਦਾ ਹਾਲ ਜਾਣਨ ਦੇ ਲਈ ਉਹਨਾਂ ਦੇ ਘਰ ਪਹੁੰਚਦੇ ਨੇ।
देखिए, सरकार का फेलियर लगता है इसमें, बिल्कुल सरकार फेलियर है। सरकार लोगों को सुरक्षा देना, लोगों को सुरक्षित रखना सरकार का दायित्व है, परंतु वो तो अपने आप को तो सुरक्षित रखते हैं, दूसरे की तरफ नहीं सोचते। इस प्रकार का ये जो घटनाक्रम हुआ है ये दुर्भाग्यपूर्ण है। मैंने कहा है इस प्रकार की घटनाएं नहीं होनी चाहिए और सरकार ने इनके ऊपर सख्त एक्शन लेना चाहिए, परंतु सरकार नाम की चीज दिखाई नहीं दे रही अगर इस प्रकार के घटनाक्रम हो रहे हैं। सरकार का फेलियर है, सरकार का फेलियर।
jalandhar blast ਮਾਮਲੇ ਦੇ ਵਿੱਚ ਗਨਮੈਨ ਦਾ ਬਿਆਨ ਵੀ ਆਇਆ। manoranjan kalia ਦੇ ਗਨਮੈਨ ਦਾ ਬਿਆਨ ਹੈ ਕਿ ਗੱਡੀ ਤੇ ਜੇਕਰ ਗ੍ਰਨੇਡ ਡਿੱਗਦਾ ਤਾਂ ਫਿਰ ਵੱਡਾ ਨੁਕਸਾਨ ਹੋ ਸਕਦਾ ਸੀ। ਉਹਨਾਂ ਨੇ ਕਿਹਾ ਕਿ ਮੇਰੀ ਵੀ ਜਾਨ ਜਾ ਸਕਦੀ ਸੀ, ਅਚਾਨਕ ਧਮਾਕੇ ਦੀ ਆਵਾਜ਼ ਆਈ, ਕੁਝ ਹੀ ਸੈਕਿੰਡ ਦੇ ਵਿੱਚ ਇਹ ਵੱਡਾ ਧਮਾਕਾ ਹੋਇਆ। ਤਾਂ manoranjan kalia ਦੇ ਜੋ ਗਨਮੈਨ ਨੇ ਉਹਨਾਂ ਦੇ ਵੱਲੋਂ ਆਪਣੀਆਂ ਅੱਖਾਂ ਦੇ ਨਾਲ ਜੋ ਕੁਝ ਉਸ ਮੌਕੇ ਦੇਖਿਆ ਗਿਆ ਉਹਨਾਂ ਨੇ ਬਿਆਨ ਕੀਤਾ। ਉਹਨਾਂ ਨੇ ਕਿਹਾ ਕਿ ਜੇਕਰ ਗੱਡੀ ਤੇ ਗ੍ਰਨੇਡ ਡਿੱਗਦਾ ਤੇ ਇਸ ਦੌਰਾਨ ਵੱਡਾ ਨੁਕਸਾਨ ਹੋ ਸਕਦਾ ਸੀ।
ਜੀ, ਪੂਰੀ ਕਿੱਦਾਂ ਘਟਨਾਕ੍ਰਮ ਇਹ ਵਾਪਰਿਆ, ਕਿਉਂਕਿ ਹੁਣ ਇੱਕ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ ਕਿ ਗ੍ਰਨੇਡ ਆ ਕੇ ਡਿੱਗਦਾ ਔਰ ਕੁਝ ਹੀ ਦੇਰ ਦੇ ਵਿੱਚ ਬਹੁਤ ਵੱਡਾ ਧਮਾਕਾ ਹੁੰਦਾ, ਕਿਉਂਕਿ ਤੁਸੀਂ ਤਾਂ ਬਿਲਕੁਲ ਉਹਦੇ ਨੇੜੇ ਸੀ, ਤੁਹਾਡੇ ਨਾਲ ਉਸ ਵੇਲੇ ਕੀ ਕੁਝ ਵਾਪਰਿਆ?
ਰਾਤ ਜੀ ਕੋਈ ਇੱਕ ਕੁ ਵਜੇ ਦਾ ਟਾਈਮ ਸੀਗਾ ਜੀ, ਤੇ ਮੈਂ ਇੱਥੇ ਬੈਠਾ ਸੀਗਾ ਜੀ ਤੇ ਮੁੰਡੇ ਸਾਡੇ ਨਾਲ ਦੇ ਗਨਮੈਨ ਨੂੰ ਰੈਸਟ ਕਰਦੇ ਸੀ, ਕਿਉਂਕਿ ਸਵੇਰੇ ਅਰਲੀ ਮਾਰਨਿੰਗ ਅਸੀਂ ਜਾਣਾ ਸੀ, ਕੋਈ ਪ੍ਰੋਗਰਾਮ ਸੀ ਸਾਹਿਬ ਦਾ, ਸਵੇਰੇ ਨਿਕਲਣਾ ਸੀ ਤੇ ਉਹਨਾਂ ਨੇ ਜਾਣਾ ਸੀਗਾ ਮੁੰਡਿਆਂ ਨੇ। ਤੇ ਕੋਈ ਇੱਕ ਚੀਜ਼ ਕੋਈ ਜਿੱਦਾਂ ਡਿੱਗਦੀ ਆ ਮਾੜਾ ਜਿਹਾ, ਜ਼ਿਆਦਾ ਨਹੀਂ, ਉਹਦਾ ਡਿੱਗਦੇ ਦਾ ਇੱਕ ਛੋਟਾ ਜਿਹਾ ਸਾਊਂਡ ਆਇਆ ਤੇ ਜਦੋਂ ਉੱਠਦੇ ਉੱਠਣ ਦੇ ਟਾਈਮ ਦੇ ਵਿੱਚ ਵਿੱਚ ਹੀ ਉਹ blast ਹੋ ਗਿਆ ਜੀ। ਤੇ ਉਹ ਫਿਰ ਜਦੋਂ blast ਹੋਇਆ ਸਾਰਾ ਧੂੰਆਂ ਹੀ ਧੂੰਆਂ ਸਾਰੇ ਹੋ ਗਿਆ ਤੇ ਗੱਡੀ ਦਾ ਵੀ ਕਾਫੀ ਸ਼ੀਸ਼ੇ ਵਗੈਰਾ ਟੁੱਟੇ ਆ, ਸਾਡਾ ਵੀ ਉੱਧਰੋਂ ਵੀ ਆ ਆਲੇ ਦੁਆਲੇ ਜਿੰਨਾ ਵੀ ਤਕਰੀਬਨ ਕੋਠੀ ਦਾ ਸਾਰਾ ਹੀ ਜਿੱਥੇ ਜਿੱਥੇ ਵੀ ਆਪਾਂ ਨਜ਼ਰ ਮਾਰੀਏ ਸਾਰੇ ਹੀ ਨੁਕਸਾਨ ਹੋਇਆ ਜੀ ਉਹਦੇ ਨਾਲ ਜੀ। ਹਾਂਜੀ।
ਤਾਂ ਉਸ ਵੇਲੇ ਤੁਸੀਂ ਇਕੱਲੇ ਮੌਜੂਦ ਸੀ ਇੱਥੇ?
ਨਹੀਂ, ਅਸੀਂ ਚਾਰੇ ਸੀ, ਬਾਕੀ ਮੁੰਡੇ ਰੈਸਟ ਕਰਦੇ ਸੀਗੇ ਕਿਉਂਕਿ ਤਕਰੀਬਨ ਨੌ ਅੱਠ ਸਾਢੇ ਅੱਠ ਨੌ ਵਜੇ ਤੇ ਗੱਡੀ ਲਾਈ ਆ, ਰੋਟੀ ਪਾਣੀ ਖਾਂਦੇ ਦਸ ਗਿਆਰਾਂ ਵੱਜ ਜਾਂਦੇ, ਥੋੜ੍ਹਾ ਟਾਈਮ ਹੀ ਹੋਇਆ ਸੀ ਹਲੇ ਪਿਆ ਨੂੰ ਤੇ ਮੈਂ ਬੈਠਾ ਸੀ ਜੀ।
ਜਿਸ ਤਰ੍ਹਾਂ ਅਸੀਂ ਵੀਡੀਓ 'ਚ ਵੀ ਦੇਖ ਰਹੇ ਹਾਂ ਕਿ ਗ੍ਰਨੇਡ ਜਦੋਂ ਡਿੱਗਦਾ ਕੁਝ ਦੇਰ ਬਾਅਦ ਧਮਾਕਾ, ਤਾਂ ਜਦੋਂ ਇਹ ਸਾਊਂਡ ਤੁਹਾਨੂੰ ਆਇਆ ਡਿੱਗਣ ਦਾ ਕਿ ਬਾਹਰੋਂ ਕਿਸੇ ਨੇ ਕੋਈ ਚੀਜ਼ ਸੁੱਟੀ ਹੈ, ਤੁਸੀਂ ਉੱਠ ਕੇ ਬਾਹਰ ਜਾਣ ਦੀ ਕੋਸ਼ਿਸ਼ ਕੀਤੀ?
ਉੱਠਣ ਦਾ ਉੱਠਣ ਦਾ ਮੌਕਾ ਹੀ ਨਹੀਂ ਜੀ ਮਿਲਿਆ, ਜਦੋਂ ਉੱਠਿਆ ਦੇਖਣ ਲੱਗੇ ਇੰਨੇ ਨੂੰ blast ਹੋ ਗਿਆ ਜੀ। ਹੁਣ ਜੇ ਉਹ ਤੋਂ ਜੇ ਲਾਗੇ ਜਾਂਦੇ ਤਾਂ ਹੋ ਸਕਦਾ ਬਾਕੀ ਕਿਸੇ ਦੇ ਹੋਰ ਵੀ ਨੁਕਸਾਨ ਹੋ ਜਾਂਦਾ। ਤੇ ਇਹ ਆ ਵੀ ਜਦੋਂ blast ਹੋਇਆ ਉਸ ਤੋਂ ਬਾਅਦ ਸਾਹਿਬ ਨੂੰ ਬੁਲਾਇਆ, ਸਾਹਿਬ ਆ ਕੇ ਬਾਹਰ ਤੇ ਦੀਦੀ ਜੀ ਹੁਣੇ ਆਏ, ਸਾਹਿਬ ਦੇ ਸਿਸਟਰ ਆ ਉਹ ਵੀ ਆ ਗਏ ਬਾਹਰ। ਤੇ ਜਦੋਂ ਥੋੜ੍ਹਾ ਠੀਕ ਹੋਇਆ ਬਾਹਰ ਦੇਖਿਆ ਤਾਂ ਉਸ ਟਾਈਮ ਕੋਈ ਨਹੀਂ ਸੀਗਾ। ਉਹ ਸਾਡਾ ਆਪਰੇਟਰ ਮੁੰਡਾ ਆਇਆ ਤੇ ਉਹਨੇ ਫਿਰ ਦੇਖੇ ਕੈਮਰੇ ਵਗੈਰਾ ਤੇ ਉਹਦੇ ਵਿੱਚ ਦੇਖਿਆ ਵੀ ਕੋਈ ਉਹ ਈ ਰਿਕਸ਼ਾ ਵਗੈਰਾ 'ਤੇ ਸੀਗੇ ਬੰਦੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ।
ਪਰ ਜਿਸ ਤਰ੍ਹਾਂ ਬਾਕੀ ਪਰਿਵਾਰ ਹਾਲਾਂਕਿ ਥੋੜਾ ਦੂਰ ਹੈ, ਅੰਦਰ ਰਹਿ ਰਹੇ ਸੀ, ਤੁਸੀਂ ਤਾਂ ਬਿਲਕੁਲ ਨੇੜੇ, ਤੁਹਾਡੇ ਜੇ ਮੈਂ ਗੱਲ ਕਰਾਂ ਤਾਂ ਦਸ ਕਦਮਾਂ ਦੀ ਦੂਰੀ ਤੇ ਵੀ ਨਹੀਂ ਇਹ।
ਐਕਚੁਅਲੀ ਭਾਜੀ ਜਿੱਦਾਂ ਹੁਣ ਇੱਥੇ ਬੈਠੇ ਆ ਨਾ, ਹੁਣ ਇੱਥੇ ਤੁਸੀਂ ਖੜ੍ਹੇ ਹੋ ਕੇ ਦੇਖੋ ਜਿੱਥੇ ਡਿੱਗਿਆ ਉਹ ਦਿਸਣਾ ਨਹੀਂ ਆਪਾਂ ਨੂੰ ਜਗ੍ਹਾ ਦਾ, ਕਿਉਂਕਿ ਗੱਡੀ ਦਾ ਬੋਨਟ ਵੀ ਅੱਗੇ ਆ ਜਾਂਦਾ, ਨਾਲ ਇੱਕ ਮੋਟਰਸਾਈਕਲ ਖੜ੍ਹਾ ਸੀ, ਉਹ ਮੋਟਰਸਾਈਕਲ ਕਰਕੇ ਤੇ ਕੰਧ ਕਰਕੇ ਬਚਾਅ ਹੋ ਗਿਆ। ਹੋ ਸਕਦਾ ਜੇ ਸਾਈਡ ਨੂੰ ਰਿੜ ਕੇ ਆ ਜਾਂਦਾ ਗੱਡੀ ਥੱਲੇ ਜਾਂ ਇੱਧਰ ਨੂੰ ਆ ਸਕਦਾ ਸੀ ਕਿਸੇ ਪਾਸੇ ਵੀ ਕੋਈ ਵੀ।
ਤਾਂ ਬੀਜੇਪੀ ਆਗੂ manoranjan kalia ਦੇ ਘਰ ਤੇ ਗ੍ਰਨੇਡ ਹਮਲਾ ਹੋਇਆ, ਜਿਸ ਦੇ ਬਾਅਦ ਦੋ ਮੁਲਜ਼ਮਾਂ ਨੂੰ ਵੀ ਕਾਬੂ ਕਰ ਲਿਆ ਗਿਆ। ਗ੍ਰਿਫਤਾਰ ਕੀਤੇ ਇੱਕ ਮੁਲਜ਼ਮ ਸਤੀਸ਼ ਦੇ ਘਰ news eighteen ਦੀ ਟੀਮ ਪਹੁੰਚੀ, ਜਿੱਥੇ ਲੋਕਾਂ ਨੇ ਦੱਸਿਆ ਕਿ ਸਤੀਸ਼ ਨੂੰ ਪੁਲਿਸ ਨੇ ਸਵੇਰੇ ਅੱਠ ਵਜੇ ਹੀ ਗ੍ਰਿਫਤਾਰ ਕੀਤਾ ਸੀ। ਜਾਣਕਾਰੀ ਇਹ ਵੀ ਮਿਲੀ ਹੈ ਕਿ ਦੋਵੇਂ ਮੁਲਜ਼ਮ ਆਪਸ ਦੇ ਵਿੱਚ ਮਸੇਰੇ ਭਰਾ ਨੇ।
ਜਲੰਧਰ ਦੇ ਵਿੱਚ ਬੀਤੀ ਰਾਤ ਨੂੰ ਭਾਜਪਾ ਦੇ ਲੀਡਰ manoranjan kalia ਦੇ ਘਰ ਜਿਹੜਾ ਕਿ ਇੱਕ grenade attack ਹੁੰਦਾ ਹੈ, ਤਾਂ ਇਸ ਤੋਂ ਬਾਅਦ ਪੁਲਿਸ ਵੱਲੋਂ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜੇ ਕਿ ਦੋ ਦੋਸ਼ੀ ਫੜ ਲਿੱਤੇ ਗਏ ਨੇ, ਤਾਂ ਜਿਸ ਵਿੱਚ ਇੱਕ ਦਾ ਨਾਮ ਸਤੀਸ਼ ਉਰਫ ਕਾਕਾ ਭਾਰਗੋ ਕੈਂਪ ਦਾ ਰਹਿਣ ਵਾਲਾ ਹੈ ਔਰ ਦੂਸਰੇ ਦਾ ਨਾਮ ਹੈਰੀ ਜੋ ਕਿ ਗੇੜੇ ਦਾ ਰਹਿਣ ਵਾਲਾ, ਔਰ ਦੱਸਿਆ ਜਾ ਰਿਹਾ ਦੋਨੋਂ ਜਿਹੜੇ ਕੀ ਹੈ ਰਿਸ਼ਤੇਦਾਰ ਨੇ, ਆਪਣੇ ਕਜ਼ਨ ਬ੍ਰਦਰ ਨੇ। ਤਾਂ ਹੁਣ ਅਸੀਂ ਜਿਹੜਾ ਕੀ ਹੈ ਭਾਰਗਵ ਕੈਂਪ ਦੇ ਵਿੱਚ ਸਤੀਸ਼ ਦੇ ਘਰ ਪਹੁੰਚ ਚੁੱਕੇ ਹਾਂ, ਤਾਂ ਤਸਵੀਰਾਂ ਤੁਸੀਂ ਜਿਹੜੇ ਸਤੀਸ਼ ਦੇ ਘਰ ਦੇ ਬਾਹਰ ਦੇ ਦੇਖ ਸਕਦੇ ਹੋ। ਕੋਈ ਜ਼ਿਆਦਾ ਆਲੀਸ਼ਾਨ ਘਰ ਤਾਂ ਨਹੀਂ ਹੈ, ਇੱਕ ਹੀ ਕਮਰੇ ਦਾ ਘਰ ਹੈ, ਤਾਂ ਬਿਲਕੁਲ ਗੁਜ਼ਾਰੇਯੋਗ ਜਿਹੜਾ ਕਿ ਰਹਿੰਦਾ। ਦੱਸਿਆ ਜਾ ਰਿਹਾ ਜਿਹੜਾ ਖੁਦ ਸਤੀਸ਼ ਆ ਉਹ ਈ ਰਿਕਸ਼ਾ ਚਲਾਉਂਦਾ, ਤੇ ਜਿਹੜੇ ਈ ਰਿਕਸ਼ਾ ਦਾ ਇਸਤੇਮਾਲ ਕੀਤਾ ਗਿਆ ਹੈਗਾ ਉਹ ਇਸ ਦਾ ਖੁਦ ਦਾ ਈ ਰਿਕਸ਼ਾ ਹੈ। ਔਰ ਇਹ ਇਸ ਇੱਕ ਕਮਰੇ ਦਾ ਤੇ ਇੱਕ ਜਿਹੜਾ ਅੰਦਰ ਕਹਿ ਸਕਦੇ ਸਟੋਰ ਰੂਮ ਦਾ ਘਰ ਹੈਗਾ ਤੇ ਇਹ ਵੀ ਦੱਸਿਆ ਗਿਆ ਕਿ ਜਿਹੜਾ ਸਤੀਸ਼ ਹੈ ਉਹ ਕੱਲਾ ਕੱਲਾ ਰਹਿਣ ਵਾਲਾ ਹੈਗਾ। ਇਸ ਦੇ ਮਾਪਿਓ ਜਿਹੜੇ ਕਿ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ, ਤਾਂ ਉਹ ਕੱਲਾ ਹੀ ਜਿਹੜਾ ਕਿ ਇਸ ਘਰ ਦੇ ਵਿੱਚ ਰਹਿੰਦਾ ਹੈ। ਤਾਂ ਤਸਵੀਰਾਂ ਨੇ ਤੇ ਮੁਹੱਲੇ ਵਾਸੀਆਂ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਗੱਲਬਾਤ ਹੋਈ ਹੈ, ਜਿਹੜੇ ਸਤੀਸ਼ ਰਹਿਣ ਵਾਲਾ ਹੈ ਉਹਦੇ ਬਾਰੇ ਦੱਸ ਦਿਓ ਕਿ ਪਤਾ ਸੀਗਾ ਆਪਾਂ ਨੂੰ ਕਿ
ਨਹੀਂ ਭਾਜੀ, ਸਾਨੂੰ ਕੁਝ ਨਹੀਂ ਪਤਾ ਸੀਗਾ।
ਜੀ, ਇਹ ਇੱਥੇ ਸਤੀਸ਼ ਇਕੱਲਾ ਹੀ ਰਹਿੰਦਾ ਤੇ ਇਹਦੇ ਮਾਪਿਓ ਫਿਰ
ਹਾਂਜੀ, ਇਕੱਲਾ ਹੀ ਰਹਿੰਦਾ ਵਾ। ਡੈਥ ਹੋ ਗਈ ਹੋਈ ਉਹਨਾਂ ਦੀ।
ਜੀ, ਤਾਂ ਪੁਲਿਸ ਨੇ ਦੱਸਿਆ ਨਹੀਂ ਕਿ ਕਿਸ ਮਾਮਲੇ 'ਚ ਉਹਨੂੰ ਲੈ ਕੇ ਤਾਂ ਹੁਣ ਪਤਾ ਲੱਗਾ ਕਿ ਉਸ ਜਿਹੜਾ ਗ੍ਰਨੇਡ ਮਾਮਲਾ ਉਸ ਵਿੱਚ ਫੜਿਆ ਗਿਆ, ਤੁਹਾਨੂੰ ਲੱਗਦਾ ਕਿ
ਨਹੀਂ ਜੀ, ਕੁਝ ਨਹੀਂ ਦੱਸਿਆ। ਨਹੀਂ ਜੀ ਭਾਜੀ, ਸਾਨੂੰ ਕੁਝ ਨਹੀਂ ਪਤਾ ਭਾਜੀ, ਉਹ ਇਦਾਂ ਦਾ ਹੈਗਾ ਹੀ ਨਹੀਂ, ਨਜਾਇਜ਼ ਫਸਾਇਆ ਜਾ ਰਿਹਾ।
ਹੈਗਾ ਭਾਜੀ। ਇੱਦਾਂ ਦਾ ਮੁੰਡਾ ਨਹੀਂ ਹੈਗਾ ਭਾਜੀ, ਸ਼ਰੀਫ ਹੈਗਾ, ਆਪਣਾ ਕੰਮ
ਨਹੀਂ ਹੈਗਾ
ਕਿੰਨੀ ਉਮਰ ਹੋਏਗੀ
ਕਰਦਾ। ਤੀਹ ਬੱਤੀ ਸਾਲ
ਦਾ ਸਾਲ ਹੋਏਗੀ।
ਵਿਆਹ ਵਿਆਹ
ਨਹੀਂ, ਅਨਮੈਰਿਡ ਹੈ।
ਰੁਕ ਕਰਾਂਗੇ ਅਗਲੀ ਵੱਡੀ ਖਬਰ ਦਾ। ਅਮਰਪਾਲ ਦੇ ਇੱਕ ਹੋਰ ਸਾਥੀ ਤੋਂ ਐਨਐਸਏ ਹਟਾ ਦਿੱਤਾ ਗਿਆ। ਪੱਪਲਪ੍ਰੀਤ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਵੇਗੀ ਪੁਲਿਸ। ਅੱਜ ਪੱਪਲਪ੍ਰੀਤ ਨੂੰ ਪੰਜਾਬ ਲਿਆਂਦਾ ਜਾ ਸਕਦਾ ਹੈ, ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਵਾਰਿਸ ਪੰਜਾਬ ਦੇ ਦਾ ਸੋਸ਼ਲ ਮੀਡੀਆ ਹੈਂਡਲ ਕਰਦਾ ਸੀ ਪੱਪਲਪ੍ਰੀਤ। ਦਸ ਅਪ੍ਰੈਲ ਦਰਅਸਲ ਦੋ ਹਜ਼ਾਰ ਤੇਈ ਨੂੰ ਪੁਲਿਸ ਨੇ ਕੱਥੂ ਨੰਗਲ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਸੀ। ਕਾਬਲੇ ਗੌਰ ਹੈ ਕਿ ਜਿਸ ਵੇਲੇ ਅਮਰਪਾਲ ਫਰਾਰ ਸੀ ਤਾਂ ਉਸ ਵੇਲੇ ਕੁਝ ਤਸਵੀਰਾਂ ਸਾਹਮਣੇ ਆਈਆਂ ਸਨ, ਜਿਸ ਦੇ ਵਿੱਚ ਪੱਪਲਪ੍ਰੀਤ ਸਿੰਘ ਅਮਰਪਾਲ ਦੇ ਨਾਲ ਨਜ਼ਰ ਆਇਆ ਸੀ। ਸ਼ੱਕੀ ਤਸਵੀਰਾਂ ਦੇ ਵਿੱਚ ਅਮਰਪਾਲ ਦੇ ਨਾਲ ਪੱਪਲਪ੍ਰੀਤ ਪਰਛਾਵੇਂ ਵਾਂਗ ਹਰ ਥਾਂ ਦੇਖਿਆ ਗਿਆ ਸੀ। ਪੁਲਿਸ ਰਿਕਾਰਡ ਦੇ ਮੁਤਾਬਿਕ ਪੱਪਲਪ੍ਰੀਤ ਤੇ ਆ ਕਈ ਕੇਸ ਦਰਜ ਨੇ ਤੇ ਆਖਰਕਾਰ ਆਖਰਕਾਰ ਪੱਪਲਪ੍ਰੀਤ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਹੁਣ ਪੰਜਾਬ ਲੈ ਕੇ ਆਵੇਗੀ ਪੁਲਿਸ, ਜਿਸ ਤੋਂ ਕਿ ਐਨਐਸਏ ਹਟਾਇਆ ਗਿਆ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਹੁਣ ਪੱਪਲਪ੍ਰੀਤ ਵਾਪਸ ਆ ਜਾਵੇਗਾ ਤੇ ਸਿਰਫ ਅਮਰਿਤਪਾਲ ਸਿੰਘ ਹੀ ਬਾਕੀ ਬਚਿਆ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿ ਜਾਵੇਗਾ। ਤੇ ਇਹ ਵੀ ਜ਼ਰੂਰ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਮਰਪਾਲ ਤੋਂ ਵੀ ਐਨਐਸਏ ਹਟ ਸਕਦਾ, ਉਸ ਨੂੰ ਵੀ ਪੰਜਾਬ ਲਿਆਂਦਾ ਜਾ ਸਕਦਾ। ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਅਮਰਪਾਲ ਦੇ ਹੋਰ ਕਈ ਸਾਥੀ ਜਿਹਨਾਂ ਤੋਂ ਐਨਐਸਏ ਹਟਾਇਆ ਗਿਆ, ਉਹਨਾਂ ਨੂੰ ਪੰਜਾਬ ਲਿਆਂਦਾ ਗਿਆ। ਉਸ ਦੇ ਬਾਅਦ ਪੁਲਿਸ ਦੇ ਵੱਲੋਂ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਵੀ ਕੀਤੀ ਗਈ। ਉਸ ਦੇ ਬਾਅਦ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਤੇ ਇਸ ਦੇ ਵਿਚਾਲੇ ਇਹ ਵੱਡੀ ਖਬਰ ਹੈ ਕਿ ਪੱਪਲਪ੍ਰੀਤ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲੈ ਕੇ ਆਵੇਗੀ ਪੁਲਿਸ, ਜਿਸ ਤੋਂ ਕਿ ਐਨਐਸਏ ਹਟਾਇਆ ਗਿਆ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਅੱਜ ਪੱਪਲਪ੍ਰੀਤ ਨੂੰ ਪੰਜਾਬ ਲਿਆਂਦਾ ਜਾ ਸਕਦਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਜੇਸਿਮ ਅਹਿਮਦ ਜੁੜ ਚੁੱਕੇ ਨੇ। ਜੇਸਿਮ, ਬੜੀ ਜਾਣਕਾਰੀ, ਅਮਰਪਾਲ का साथी पपलप्रीत उससे भी एनएसए हटाया गया, उसको पंजाब लाया जा रहा है, क्या कुछ जानकारी?
जी, जो उनके उनसे उनसे पहले जो डिटेनीज थे उनके जो जो प्रोसेस थी उसी प्रोसेस के दौरान इन इनको भी पपलपाल को भी यहाँ से ले जाने की प्रक्रिया शुरू हो गई है और शायद उनको आज डिब्रूगढ़ सेंट्रल जेल से रिहा करने के बाद वो फिर से अरेस्ट कर लिया जाएगा। punjab police का जो एक टीम यहाँ पर आने की जो बात चली है, वहां से वो उनको फिर डिब्रूगढ़ जो कोर्ट है उसमें अदालत में ले जाया जाएगा। उसके बाद उनको यहाँ से डिब्रूगढ़ से पंजाब के लिए ले जाया जा सकता है। आ, ये बात ये ये प्रक्रिया जो पहले डिटेनीज थे उनके ऊपर जो लागू हुई थी वही प्रोसेस इनके साथ भी कंटिन्यू शायद होगी, लेकिन अभी तक सरकारी कोई जानकारी नहीं है। आ, फिर भी ऐसा माना जा रहा है, सूत्रों की माने तो ऐसा ही यही सेम प्रोसेस के थ्रू इनको भी ये पंजाब ले जाया जा सकता है।
जी जैसे अब क्या सिर्फ पपल पपलप्रीत के अलावा अमृतपाल ही बाकी बच गया है जो डिब्रूगढ़ की जेल में बंद है, उसको लेकर क्या कुछ जानकारी, क्या आने वाले दिनों में अमृतपाल से एन एस ए हटाया जा सकता है?
इस इस जान इस, इस बारे में कोई भी पुष्टि नहीं की गई है अब तक, लेकिन ऐसा माना जा सकता है कि शायद अमृतपाल के ऊपर भी वो प्रक्रिया दोहराई जाएगी और अमृतपाल को भी कई आने वाले दिनों में शायद उनको डिब्रूगढ़ से पंजाब ले जाने की प्रक्रिया शुरू हो सकती है, लेकिन ये माना ही जा रहा है। लेकिन इसका कोई भी सरकारी या कोई सूत्रों की भी कोई इसके बारे में तथ्य नहीं है।
ਹਾਂ ਠੀਕ ਹੈ ਜਸਨ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੰਮ੍ਰਿਤਪਾਲ ਦੇ ਇੱਕ ਹੋਰ ਸਾਥੀ ਤੋਂ ਐਨਐਸਏ ਹਟਾਇਆ ਗਿਆ, ਪਪਲਪ੍ਰੀਤ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੁਲਿਸ ਪੰਜਾਬ ਲੈ ਕੇ ਆਵੇਗੀ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਅੱਜ ਪਪਲਪ੍ਰੀਤ ਨੂੰ ਪੰਜਾਬ ਲਿਆਂਦਾ ਜਾ ਸਕਦਾ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅਮਰੀਕਾ ਨੇ ਚੀਨ ਨੂੰ ਇੱਕ ਹੋਰ ਝਟਕਾ ਦੇ ਦਿੱਤਾ ਹੈ। ਅਮਰੀਕਾ ਨੇ ਚੀਨ ਤੇ ਟੈਰਿਫ ਪੰਜਾਹ ਫੀਸਦ ਹੋਰ ਵਧਾ ਦਿੱਤਾ ਹੈ। ਚੀਨ ਤੇ ਲੱਗਿਆ ਇੱਕ ਸੌ ਚਾਰ ਫੀਸਦ ਟੈਰਿਫ। ਟਰੰਪ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਿੱਚ ਕਿਹਾ ਸੀ ਕਿ ਜੇਕਰ ਚੀਨ ਅਮਰੀਕਾ ਤੇ ਲਗਾਇਆ ਗਿਆ ਚੌਂਤੀ ਫੀਸਦ ਟੈਰਿਫ ਵਾਪਸ ਨਹੀਂ ਲੈਂਦਾ ਤਾਂ ਅਮਰੀਕਾ ਵੀ ਉਸ ਤੇ ਪੰਜਾਹ ਫੀਸਦ ਵਾਧੂ ਟੈਰਿਫ ਲਗਾਵੇਗਾ। ਪੋਸਟ ਦੇ ਅਗਲੇ ਹੀ ਦਿਨ ਅਮਰੀਕਾ ਨੇ ਟੈਰਿਫ ਵਧਾ ਦਿੱਤਾ ਹੈ। ਇਲੋਨ ਮਸਕ ਨੇ ਟਰੰਪ ਦੀ ਟੈਰਿਫ ਨੀਤੀ ਦੀ ਆਲੋਚਨਾ ਕੀਤੀ ਹੈ। ਖਬਰ ਹੈ ਕਿ ਮਸਕ ਨੇ ਚੀਨ ਤੋਂ ਟੈਰਿਫ ਹਟਾਉਣ ਦੇ ਲਈ ਨਿੱਜੀ ਤੌਰ ਤੇ ਟਰੰਪ ਦੇ ਨਾਲ ਗੱਲ ਕੀਤੀ ਹੈ। ਟੈਰਿਫ ਨੀਤੀ ਤੇ ਮੁੜ ਵਿਚਾਰ ਕਰਨ ਦੀ ਲੋੜ ਹੈ ਜੋ ਮਸਕ ਦਾ ਕਹਿਣਾ ਹੈ। ਤਾਂ ਇਸ ਦੇ ਵਿਚਾਲੇ ਵੱਡੀ ਖਬਰ ਹੈ ਕਿ ਅਮਰੀਕਾ ਨੇ ਚੀਨ ਨੂੰ ਇੱਕ ਹੋਰ ਵੱਡਾ ਝਟਕਾ ਦੇ ਦਿੱਤਾ ਹੈ। ਅਮਰੀਕਾ ਨੇ ਚੀਨ ਤੇ ਟੈਰਿਫ ਪੰਜਾਹ ਫੀਸਦ ਹੋਰ ਵਧਾ ਦਿੱਤਾ, ਯਾਨੀ ਕਿ ਹੁਣ ਚੀਨ ਤੇ ਇੱਕ ਸੌ ਚਾਰ ਫੀਸਦ ਟੈਰਿਫ ਲਗਾ ਦਿੱਤਾ ਗਿਆ। ਰੁਖ ਕਰਾਂਗੇ ਅਗਲੀ ਖਬਰ ਦਾ। ਰਾਈਜ਼ਿੰਗ ਭਾਰਤ ਸਮਿਟ ਦੇ ਵਿੱਚ ਬੋਲੇ ਨੇ ਪ੍ਰਧਾਨ ਮੰਤਰੀ ਮੋਦੀ। ਪ੍ਰਧਾਨ ਮੰਤਰੀ ਮੋਦੀ ਨੇ ਵਕਫ ਬਿੱਲ ਦੀ ਤਾਰੀਫ ਕੀਤੀ ਹੈ। ਵਕਫ ਬਿੱਲ ਸਮਾਜਿਕ ਨਿਆਂ ਵੱਲ ਇੱਕ ਠੋਸ ਕਦਮ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਨਵਾਂ ਵਕਫ ਕਾਨੂੰਨ ਗਰੀਬ ਮੁਸਲਮਾਨਾਂ ਦੇ ਹੱਕਾਂ ਦੀ ਰੱਖਿਆ ਕਰੇਗਾ। ਮੁਸਲਮਾਨਾਂ ਨੂੰ ਤੁਸ਼ਟੀਕਰਨ ਦੀ ਰਾਜਨੀਤੀ ਤੋਂ ਕੀ ਮਿਲਿਆ? ਤਾਂ ਵਕਫ ਸੋਧ ਬਿੱਲ ਜੋ ਕਿ ਪਿਛਲੇ ਦਿਨੀ ਲੋਕ ਸਭਾ ਰਾਜ ਸਭਾ ਦੇ ਵਿੱਚ ਪਾਸ ਹੋਇਆ, ਉਸ ਤੋਂ ਬਾਅਦ 'ਚ ਕਾਨੂੰਨ ਦਾ ਰੂਪ ਧਾਰਨ ਕਰ ਚੁੱਕਾ ਹੈ। ਤੇ ਜਦੋਂ ਰਾਈਜ਼ਿੰਗ ਭਾਰਤ ਸਮਿਟ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਤਾਂ ਇਸ ਨੂੰ ਲੈ ਕੇ ਵੀ ਖੁੱਲ੍ਹ ਕੇ ਬੋਲੇ। ਪ੍ਰਧਾਨ ਮੰਤਰੀ ਨੇ ਵਕਫ ਬਿੱਲ ਦੀ ਤਾਰੀਫ ਕੀਤੀ ਹੈ। ਉਹਨਾਂ ਨੇ ਕਿਹਾ ਕਿ ਵਕਫ ਬਿੱਲ ਸਮਾਜਿਕ ਨਿਆਂ ਵੱਲ ਇੱਕ ਠੋਸ ਕਦਮ ਹੈ। ਨਵਾਂ ਵਕਫ ਕਾਨੂੰਨ ਗਰੀਬ ਮੁਸਲਮਾਨਾਂ ਦੇ ਹੱਕਾਂ ਦੀ ਹੱਕਾਂ ਦੀ ਰੱਖਿਆ ਕਰੇਗਾ।
संसद में वक्फ से जुड़े कानून में संशोधन हुआ है। इस पर आपके नेटवर्क ने भी काफी चर्चा की है। ये जो वक्फ से जुड़ी डिबेट है, इसके मूल में तुष्टीकरण की राजनीति है, पॉलिटिक्स ऑफ अपीजमेंट है। ये तुष्टीकरण की राजनीति कोई नई नहीं है। इसका बीज हमारे स्वतंत्रता संग्राम के समय ही बो दिया गया था।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬੀ ਗਾਇਕ ਕਾਕਾ ਦੇ ਨਵੇਂ ਬਿਆਨ ਦੀ। ਪਿੰਕੀ ਧਾਲੀਵਾਲ ਤੇ ਸਿੰਗਰ ਕਾਕਾ ਵਿਚਾਲੇ ਸੁਲ੍ਹਾ ਹੋ ਗਈ ਹੈ। ਪਿੰਕੀ ਧਾਲੀਵਾਲ ਦੇ ਨਾਲ ਜੁੜੇ ਵਿਵਾਦ ਤੇ ਸਿੰਗਰ ਕਾਕਾ ਬੋਲੇ ਨੇ, ਸਕਾਈ ਡਿਜੀਟਲ ਦੇ ਨਾਲ ਮੇਰਾ ਵਿਵਾਦ ਸੁਲਝ ਗਿਆ ਹੈ। ਕਾਕਾ ਦੇ ਵੱਲੋਂ ਇਹ ਹੁਣ ਨਵਾਂ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਿੰਕੀ ਧਾਲੀਵਾਲ ਦਾ ਨੁਕਸਾਨ ਕਰਨਾ ਮੇਰੀ ਮਨਸ਼ਾ ਨਹੀਂ ਸੀ। ਜੇ ਮੇਰੇ ਬੋਲਾਂ ਕਰਕੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮੈਨੂੰ ਅਫਸੋਸ ਹੈ। ਪਿੰਕੀ ਧਾਲੀਵਾਲ ਸਾਡੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਹੈ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਪਿਛਲੇ ਕੁਝ ਹਫ਼ਤਿਆਂ ਦੌਰਾਨ ਮੇਰਾ ਸਕਾਈ ਡਿਜੀਟਲ ਤੇ ਉਹਦੇ ਭਾਈਵਾਲਾਂ ਨਾਲ ਥੋੜ੍ਹਾ ਜਿਹਾ ਮਤਭੇਦ ਚੱਲ ਰਿਹਾ ਸੀ। ਕੁਛ ਪਤਵੰਤੇ ਸਿਆਣੇ ਦਾਨਸ਼ ਦਾਨਸ਼ਵਰ ਸੱਜਣਾ ਕਰਕੇ ਉਹ ਮਾਮਲਾ ਸੁਲਝ ਗਿਆ ਜੀ। ਕੋਈ ਸਾਰੇ ਗਿਲੇ ਸ਼ਿਕਵੇ ਦੂਰ ਕਰਾ ਦਿੱਤੇ ਗਏ ਨੇ। ਮੇਰੀ ਇਸ ਤਰ੍ਹਾਂ ਦੀ ਕਦੇ ਵੀ ਕੋਈ ਮਨਸ਼ਾ ਨਹੀਂ ਰਹੀ ਕਿ ਮੈਂ ਗੁਰਕਰਨ ਧਾਲੀਵਾਲ ਤੇ ਪਿੰਕੀ ਧਾਲੀਵਾਲ ਜੀ ਉਹਨਾਂ ਦਾ ਕੋਈ ਨੁਕਸਾਨ ਕਰਾਂ। ਜੇ ਮੇਰੇ ਬੋਲੇ ਹੋਏ ਬੋਲਾਂ ਕਰਕੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਠੇਸ ਪਹੁੰਚੀ ਹੈ ਤੇ ਮੈਨੂੰ ਉਸ ਚੀਜ਼ ਦਾ ਅਫਸੋਸ ਹੈ ਜੀ। ਪਿੰਕੀ ਧਾਲੀਵਾਲ ਜੀ ਇੰਡਸਟਰੀ 'ਚ ਸਾਡੇ ਬਹੁਤ ਸੀਨੀਅਰ ਨੇ, ਬਹੁਤ ਸਿਆਣੇ ਨੇ ਤੇ ਮੈਂ ਦੁਆ ਕਰਦਾ ਕਿ ਉਹ ਆਪਣੀ ਜ਼ਿੰਦਗੀ 'ਚ ਬਹੁਤ ਤਰੱਕੀਆਂ ਕਰਨ। ਧੰਨਵਾਦ ਜੀ।
ਅਗਲੀ ਵੱਡੀ ਖਬਰ ਅਕਾਲੀ ਦਲ ਦੇ ਨਾਲ ਜੁੜੀ ਹੋਈ ਹੈ। ਬਾਰਾਂ ਅਪ੍ਰੈਲ ਨੂੰ ਹੋਵੇਗੀ ਨਵੇਂ ਪ੍ਰਧਾਨ ਦੀ ਚੋਣ। ਅੰਮ੍ਰਿਤਸਰ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ ਹੋਵੇਗੀ। ਬਾਰਾਂ ਅਪ੍ਰੈਲ ਨੂੰ ਜਨਰਲ ਹਾਊਸ ਦੀ ਬੈਠਕ ਹੋਵੇਗੀ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਨਵਾਂ ਪ੍ਰਧਾਨ ਚੁਣਿਆ ਜਾਵੇਗਾ। ਅਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਗਈ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਦੇ ਵੱਲੋਂ ਇਹ ਵੀ ਤਿੱਖਾ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਗਈ ਹੈ। ਅਕਾਲੀ ਦਲ ਵਰਕਿੰਗ ਕਮੇਟੀ ਦੀ ਦਰਅਸਲ ਮੀਟਿੰਗ ਹੋਈ ਤਾਂ ਹੁਣ ਤੱਕ ਸਤਾਈ ਲੱਖ ਭਰਤੀ ਹੋਈ ਹੈ। ਅਕਾਲੀ ਦਲ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਹੁਣ ਤੱਕ ਸਤਾਈ ਲੱਖ ਭਰਤੀ ਹੋ ਚੁੱਕੀ ਹੈ।
ਔਰ ਹੁਣ ਜਿਹੜਾ ਅਗਲਾ ਸਾਡਾ ਜਿਹੜਾ ਜਨਰਲ ਡੈਲੀਗੇਟ ਸੈਸ਼ਨ ਹੈ, ਜਿਹਨੂੰ ਆਮ ਇਜਲਾਸ ਕਹਿੰਦੇ ਆ, ਜਿਹਦੇ ਵਿੱਚ ਪ੍ਰਧਾਨ ਦੀ ਚੋਣ ਦੁਬਾਰਾ ਹੁੰਦੀ ਹੈ, ਅਹੁਦੇਦਾਰਾਂ ਦੀ ਚੋਣ ਹੁੰਦੀ ਹੈ, ਵਰਕਿੰਗ ਕਮੇਟੀ ਵੀ ਉਹਦੇ ਵਿੱਚ ਚੁਣੀ ਜਾਂਦੀ ਹੈ, ਉਹਦੀਆਂ ਤਰੀਕਾਂ ਦਾ ਫੈਸਲਾ ਵੀ ਜਿਹੜਾ ਹੈਗਾ ਉਹ ਇਸੇ ਵਰਕਿੰਗ ਕਮੇਟੀ ਨੇ ਕਰਨਾ ਹੁੰਦਾ। ਸੋ ਅੱਜ ਵਰਕਿੰਗ ਕਮੇਟੀ ਨੇ ਬਾਰਾਂ ਅਪ੍ਰੈਲ ਨੂੰ ਇੱਕ ਵਜੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕਰਨ ਦਾ ਜਿਹੜਾ ਡੇਟ ਦਾ ਫੈਸਲਾ ਉਹ ਕਰ ਦਿੱਤਾ। ਸੋ ਬਾਰਾਂ ਅਪ੍ਰੈਲ ਨੂੰ ਗਿਆਰਾਂ ਵਜੇ ਜਿਹੜਾ ਜਨਰਲ ਡੈਲੀਗੇਟ ਆ, ਸੂਬਾ ਡੈਲੀਗੇਟਾਂ ਦਾ ਜਨਰਲ ਇਜਲਾਸ ਹੈ ਜਿਹੜਾ, ਉਹ ਸਵੇਰੇ ਗਿਆਰਾਂ ਵਜੇ ਜਿਹੜਾ ਹੈਗਾ ਉੱਥੇ ਹੋਏਗਾ। ਵੱਡਾ ਕਾਰਜ ਭਰਤੀ ਦਾ ਉਲੀਕਿਆ ਗਿਆ ਸੀ, ਉਹਨੂੰ ਬਹੁਤ ਹੀ ਸੁਚੱਜੇ ਤਰੀਕੇ ਦੇ ਨਾਲ ਸਿਰੇ ਚਾੜ੍ਹਿਆ। ਸਤਾਈ ਲੱਖ ਤੋਂ ਵੀ ਭਰਤੀ ਕ੍ਰਾਸ ਕਰ ਗਈ। ਇਹ ਵਰਕਰਾਂ ਤੇ ਆਗੂਆਂ ਦੀ ਮਿਹਨਤ ਤੋਂ ਬਿਨਾਂ ਜਿਹੜਾ ਇਹ ਕਾਰਜ ਨਹੀਂ ਸੀ ਹੋ ਸਕਦਾ।
ਇਸ ਕਰਕੇ ਸਾਰੇ ਜਿਨ੍ਹਾਂ ਨੇ ਇਹਦੇ ਵਿੱਚ ਰੋਲ ਪਲੇ ਕੀਤਾ ਕਾਮਯਾਬ ਕਰਨ ਵਾਸਤੇ, ਜਿਨ੍ਹਾਂ ਵੀਰਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਮੈਂ ਇਹਦੇ ਵਾਸਤੇ ਤਹਿ ਦਿਲ ਤੋਂ ਵਰਕਿੰਗ ਕਮੇਟੀ ਨੇ ਅੱਜ ਧੰਨਵਾਦ ਕੀਤਾ।
ਭਰਤੀ ਦਾ ਕੰਮ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਉਲਟ ਜਾ ਕੇ ਕੀਤਾ। ਇਸ ਕਰਕੇ ਲੋਕਾਂ ਨੂੰ ਚੀਮਾ ਸਾਹਿਬ ਗੁੰਮਰਾਹ ਨਾ ਕਰੋ। ਆਉਣ ਵਾਲਾ ਸਮਾਂ ਦੱਸੂਗਾ ਕਿ ਤੁਸੀਂ ਪੰਥ ਦੇ ਭਗੌੜੇ ਹੋ ਕੇ ਹੁਕਮਨਾਮੇ ਦੇ ਖਿਲਾਫ ਜਾ ਕੇ ਤੁਹਾਡੇ ਧਰਤੀ ਤੇ ਕੋਈ ਪੈਰ ਲੱਗਣ ਦੇਊਗਾ ਕਿ ਨਹੀਂ ਦੇਊਗਾ। ਇਹ ਸਤਾਈ ਲੱਖ ਤੁਸੀਂ ਭਰਤੀ ਕਹੀ ਹੈ, ਮੈਂ ਤੁਹਾਨੂੰ ਚੈਲੰਜ ਕਰਦਾ ਅੱਜ, ਔਰ ਤੁਹਾਡੇ ਪਾਰਟੀ ਦੇ ਆਕਾ ਨੂੰ ਵੀ ਮੈਂ ਚੈਲੰਜ ਕਰਦਾ ਕਿ ਸਤਾਈ ਹਜ਼ਾਰ ਡੈਲੀਗੇਟ ਤੁਸੀਂ ਸਾਰੇ ਪੰਜਾਬ ਚੋਂ ਬਣਾਇਆ, ਦੱਸਿਆ ਸਤਾਈ ਹਜ਼ਾਰ ਡੈਲੀਗੇਟ, ਸਤਾਈ ਲੱਖ ਦੀ ਭਰਤੀ ਦਾ ਸਤਾਈ ਹਜ਼ਾਰ ਬਣਦਾ ਹੈ। ਕੱਲ ਤੱਕ ਆਪਣੀ ਪਾਰਟੀ ਦੀ ਵੈਬਸਾਈਟ ਤੇ ਨਾਮ ਪਾਓ, ਤੁਹਾਨੂੰ ਪਤਾ ਲੱਗੇ ਕਿ ਤੁਹਾਡੇ ਨਾਲ ਕੌਣ ਹੈ ਕਿ ਨਹੀਂ ਨਾਲ ਕੌਣ ਹੈ। ਸਾਰੇ ਪੰਜਾਬ ਚੋਂ ਪੰਜ, ਛੇ ਹਜ਼ਾਰ, ਸੱਤ ਹਜ਼ਾਰ ਬੰਦਾ ਨਹੀਂ ਤੁਸੀਂ ਜ਼ਿਲ੍ਹਿਆਂ ਦੀਆਂ ਮੀਟਿੰਗਾਂ 'ਚ ਇਕੱਠਾ ਕਰ ਸਕੇ ਤੇ ਤੁਸੀਂ ਸ਼ੋਅ ਕਰਦੇ ਹੋ ਵੀ ਸਤਾਈ ਹਜ਼ਾਰ ਡੈਲੀਗੇਟ ਹੈ ਸਾਡਾ।
ਰੁਕਾਂਗੇ ਅਗਲੀ ਖਬਰ ਦਾ। ਬਠਿੰਡਾ ਦੇ ਆਰਟੀਓ ਦਫ਼ਤਰ ਦੇ ਵਿੱਚ ਵਿਜੀਲੈਂਸ ਨੇ ਰੇਡ ਕਰਕੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਪੰਜ ਮਹਿੰਗੀਆਂ ਮੋਡੀਫਾਈਡ ਜੀਪਾਂ ਜ਼ਬਤ ਕੀਤੀਆਂ ਨੇ, ਜਿਨ੍ਹਾਂ ਨੂੰ ਫਰਜ਼ੀ ਐਨਓਸੀ ਦੇ ਜ਼ਰੀਏ ਮਹਿੰਗੇ ਰੇਟਾਂ ਤੇ ਵੇਚਿਆ ਜਾ ਰਿਹਾ ਸੀ।
ਵਿਜੀਲੈਂਸ ਦੇ ਵੱਲੋਂ ਪੂਰੇ ਪੰਜਾਬ 'ਚ ਆਰਟੀਓ ਦਫ਼ਤਰਾਂ ਤੇ ਰੇਡ ਕੀਤੀ ਗਈ, ਜਿਸ ਤਹਿਤ ਬਠਿੰਡਾ ਵਿਜੀਲੈਂਸ ਨੇ ਮੋਡੀਫਾਈ ਕੀਤੀਆਂ ਪੰਜ ਜੀਪਾਂ ਡੱਬਵਾਲੀ ਤੋਂ ਨਰੇਸ਼ ਨਾਗਪਾਲ ਨਾਮ ਦੇ ਵਿਅਕਤੀ ਤੋਂ ਰਿਕਵਰ ਕੀਤੀਆਂ, ਜਿਨ੍ਹਾਂ ਨੂੰ ਫਰਜ਼ੀ ਤਰੀਕੇ ਨਾਲ ਗੁਜਰਾਤ ਤੋਂ ਐਨਓਸੀ ਲੈ ਕੇ ਇਹਨਾਂ ਦੇ ਕਾਗਜ਼ ਤਿਆਰ ਕੀਤੇ ਜਾਂਦੇ ਸਨ ਤੇ ਵਾਹਨਾਂ ਨੂੰ ਮਹਿੰਗੇ ਰੇਟਾਂ ਤੇ ਵੇਚਿਆ ਜਾਂਦਾ ਸੀ।
ਪੂਰੇ ਪੰਜਾਬ ਦੇ ਵਿੱਚ ਵਿਜੀਲੈਂਸ ਬੰਨਿਓ ਆਰਟੀ ਦਫ਼ਤਰਾਂ ਤੇ ਰੇਡ ਕੀਤੀ ਗਈ ਸੀ। ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਜਾਲੀ ਤੌਰ ਤੇ ਇੱਥੇ ਕੰਮਕਾਜ ਕੀਤੇ ਜਾਂਦੇ ਨੇ, ਪਰ ਤੁਸੀਂ ਤਸਵੀਰਾਂ 'ਚ ਦੇਖੋ ਕਿ ਜੀਪਾਂ ਖੜੀਆਂ ਨਜ਼ਰ ਆ ਰਹੀਆਂ ਨੇ। ਉਹੀ ਪੰਜ ਜੀਪਾਂ ਨੇ ਜਿਹੜੀਆਂ ਡੱਬਵਾਲੀ ਤੋਂ ਵਿਜੀਲੈਂਸ ਨੇ ਰਿਕਵਰ ਕੀਤੀਆਂ ਨੇ। ਹਾਲਾਂਕਿ ਸਿਰਫ ਇਹ ਪੰਜ ਜੀਪਾਂ ਦੇ ਨਾਲ ਗੱਲ ਨਹੀਂ ਬਣਨੀ, ਹੋਰ ਵੀ ਜੀਪਾਂ ਰਿਕਵਰ ਹੋ ਸਕਦੀਆਂ ਨੇ।
ਦੱਸ ਦੇ ਕਿ ਜੀਪਾਂ ਨੂੰ ਇੰਦਰਜੀਤ ਤੇ ਨਵੀਨ ਫਰਜ਼ੀ ਨੰਬਰ ਲਗਾ ਕੇ ਵਿਦੇਸ਼ਾਂ 'ਚ ਵੇਚਦੇ ਸਨ। ਦਰਅਸਲ ਇੰਦਰਜੀਤ ਗੁਜਰਾਤ ਤੋਂ ਫਰਜ਼ੀ ਤੌਰ ਤੇ ਐਨਓਸੀ ਲੈਂਦਾ ਸੀ ਤੇ ਫਰਜ਼ੀ ਤਰੀਕੇ ਨਾਲ ਡੁਪਲੀਕੇਟ ਨੰਬਰ ਤਿਆਰ ਕਰ ਗੱਡੀਆਂ ਤੇ ਸਰਕਾਰੀ ਨੰਬਰ ਪਲੇਟ ਲਗਾ ਕੇ ਆਸਾਨੀ ਨਾਲ ਉਸ ਨੂੰ ਅੱਗੇ ਵੇਚ ਦਿੰਦੇ ਸਨ।
ਵਿਜੀਲੈਂਸ ਦੇ ਮੁਤਾਬਕ ਇੰਦਰਜੀਤ ਅਤੇ ਨਵੀਨ ਨਾਂ ਦੇ ਦੋ ਬੰਦਿਆਂ ਦੇ ਖਿਲਾਫ ਵਿਜੀਲੈਂਸ ਨੇ ਪੜਤਾਲ ਕਰਨ ਤੋਂ ਬਾਅਦ ਮਾਮਲਾ ਦਰਜ ਕੀਤਾ ਤੇ ਵਿਜੀਲੈਂਸ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਇਹ ਦੋ ਲੋਕ ਕਿਵੇਂ ਗੁਜਰਾਤ ਤੋਂ ਐਨਓਸੀ ਲੈ ਕੇ ਆਉਂਦੇ ਸੀ ਤੇ ਕਿਵੇਂ ਐਨਓਸੀ ਲਿਆ ਕੇ ਉਹਨਾਂ ਦੇ ਉੱਪਰ ਜਾਲੀ ਤੌਰ ਤੇ ਆਰਸੀਆਂ ਤਿਆਰ ਕੀਤੀਆਂ ਜਾਂਦੀਆਂ ਸੀ, ਜਾਲੀ ਤੌਰ ਤੇ ਨੰਬਰ ਲਾਏ ਜਾਂਦੇ ਸੀ, ਚੈਸੀ ਨੰਬਰ ਚੇਂਜ ਕੀਤੇ ਜਾਂਦੇ ਸੀ। ਤਮਾਮ ਇਹ ਚੀਜ਼ਾਂ ਲੰਮਾ ਡਿਟੇਲ ਦਾ ਵਿਸ਼ਾ ਜ਼ਰੂਰ ਹੈ, ਜਿਸ ਨੂੰ ਲੈ ਕੇ ਵਿਜੀਲੈਂਸ ਪੁੱਛਗਿੱਛ ਵੀ ਕਰੇਗੀ।
ਹੁਣ ਦੇਖਣਾ ਇਹ ਹੋਵੇਗਾ ਕਿ ਗ੍ਰਿਫਤਾਰ ਕੀਤੇ ਮੁਲਜ਼ਮ ਪੁੱਛਗਿੱਛ ਕੀ ਕੀ।